ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰੋ ਅੱਜ ਦਾ ਵਿਊ ਚੈੱਕ। ਦੋ ਕੁ ਦਿਨ ਹੋ ਗਏ, ਹੁਣ ਐਨ ਨਿਕਲ ਰਹੀ ਧੁੱਪਾ ਵਧੀਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਮਿਲੋ ਮੰਮੀ ਨਾਲ। ਅੱਜ ਮੰਮੀ ਲੱਗੀ ਵੀ ਜਿਮੀਕੰਦ ਬਣਾਉਣ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਜਿਮੀਕੰਦ ਲੱਗੇ ਜੀ ਬਣਾਉਣ। ਮੈਂ ਕਿਹਾ ਸਿਆਲ ਵੀ ਚੱਲਿਆ, ਜਿਮੀਕੰਦ ਪਹਾੜੀ ਲਿਆ ਕੇ ਰੱਖਿਆ ਵਾ ਤਾਂ ਜੀ। ਮੈਂ ਕਿਹਾ ਠੀਕ ਆ, ਅੱਜ ਇਹਨੂੰ ਬਣਾ ਲਈਏ ਜੀ। ਮੈਂ ਕਿਹਾ ਫਿਰ ਠੰਡ ਵੀ ਘਟ ਜਾਣੀ, ਫਿਰ ਵਧੀਆ ਨਹੀਂ ਲੱਗਣਾ। ਮੈਂ ਕਿਹਾ ਹੁਣੀ ਧੁੰਦ ਜੀ ਪੈਂਦੀ, ਥੋੜਾ ਜਿਹਾ ਮੀਂਹ ਕਰਕੇ ਵਧੀਆ ਠੰਡ ਜੀ ਆ, ਮੈਂ ਕਿਹਾ ਬਣਾ ਲਈਏ ਇਹਨੂੰ।
ਇਹ ਪਹਾੜੀ ਜਿਮੀਕੰਦ ਆ।
ਹਾਂਜੀ, ਇਹ ਗਰਮ ਹੁੰਦਾ ਬਹੁਤ।
ਜਿਹੜਾ ਉੱਧਰ ਮਿਲਦਾ ਉਹ ਤਾਂ ਦੂਆ ਨਾ।
ਉਹ ਤਾਂ ਮਤਲਬ ਕਿ ਆਲੂਆਂ ਬਰਾਬਰ ਹੁੰਦਾ। ਦੇਖੋ ਜੀ, ਤਲ ਲਿਆ ਮੈਂ।
ਇਹ ਪਹਾੜੀ ਹੈ ਇੱਧਰ।
ਹਾਂਜੀ, ਇਹ ਪਹਾੜ ਦਾ ਜਿਮੀਕੰਦ ਹੈ। ਇਹ ਗੁਣਾਕਾਰ ਹੁੰਦਾ ਵੀ ਮਤਲਬ ਕਿ ਇਹਦੇ 'ਚ ਕੁਝ ਫਾਇਦਾ ਹੁੰਦਾ ਖਾ ਕੇ। ਮੈਂ ਕਿਹਾ ਤਲ ਕੇ ਬਣਾ ਲਈਏ।
ਖਾਸਾ ਟਾਈਮ ਲੱਗ ਜਾਂਦਾ ਇਹਨੂੰ ਵੀ ਬਣਾਣੇ ਨੂੰ ਨਾ।
ਹੋਰ ਤਲਣਾ ਪੈਂਦਾ, ਤਲ ਕੇ ਫਿਰ ਮਸਾਲਾ ਤਿਆਰ ਕਰ, ਇਹ ਕਰ, ਉਹ ਕਰ।
ਹੱਥਾਂ ਤੋਂ ਵੀ ਤਾਂ ਲੱਗਦੀ ਤੀ ਉਹ ਨਾ।
ਹੋਰ ਮੈਂ ਤਾਂ ਲਾ ਦੇਖੋ ਲਿਫਾਫਾ ਰੱਖਿਆ, ਲਿਫਾਫਾ ਜਿਹਾ ਹੱਥ ਪਰ ਚੜਾ ਕੇ ਫਿਰ ਉਹ ਕਰਿਆ ਤਾਂ ਕੱਟ ਵੱਢ ਕਰਿਆ, ਪਰ ਫਿਰ ਵੀ ਕੰਡ ਜੀ ਲੜਦੀ ਆ ਹਜੇ ਹੱਥਾਂ ਪਰ ਮਾੜੀ ਮਾੜੀ ਜੀ, ਜ਼ਿਆਦਾ ਨਹੀਂ।
ਤੇਜ਼ ਹੁੰਦਾ ਜ਼ਿਆਦਾ ਨਾ।
ਹੋਰ ਤੇਜ਼ ਤਾਂ ਹੁੰਦਾ ਹੀ ਆ, ਤਾਂ ਹੀ ਕਹਿੰਦੇ ਇਹਨੂੰ ਪਹਾੜੀ ਜਿਮੀਕੰਦ। ਤੇ ਲਸਣ, ਪਿਆਜ਼ ਸਾਰਾ ਕੁਝ ਰੱਖਿਆ ਜੀ। ਕੱਟ ਵੱਢ ਜੀ ਕਰੀਏ ਜੀ। ਬਾਕੀ ਧੁੱਪ ਨਿਕਲ ਜਾਂਦੀ ਹੈ, ਸ਼ਾਮ ਸਵੇਰੇ ਠੰਡ ਹੁੰਦੀ ਹੈ, ਦਿਨ 'ਚ ਧੁੱਪ ਚਮਕ ਜਾਂਦੀ ਹੈ ਜੀ।
ਹੁਣ ਜਾਣਾ ਵੀ ਅਸੀਂ ਬਾਹਰ ਨੂੰ ਹੁਣ।
ਹੋਰ ਜਾਊਂਗੇ ਹੁਣ ਡੰਗਰ ਬੱਕਰੇ। ਪਹਿਲਾਂ ਟੂਟੀ ਦੇਖ ਤੇ ਟੂਟੀ ਨਾ ਆਈ ਹੋਵੇ ਕਿਤੇ, ਪਾਣੀ ਚੱਲਦਾ ਹੋਵੇ ਸੜਕ 'ਚ। ਕੱਲ ਸੋਮਵਾਰ ਤਾਂ ਕੱਲ ਪਾਣੀ ਆਇਆ ਨਹੀਂ, ਤਾਂ ਅੱਜ ਪਾਣੀ ਆਣਾ ਸੋਮਵਾਰ ਨੂੰ।
ਸੋਮਵਾਰ ਨੂੰ ਛੁੱਟੀ ਹੁੰਦੀ ਹੈ ਨਾ ਪਾਣੀ ਨੂੰ।
ਸੋਮਵਾਰ ਨੂੰ ਸਾਡੇ ਛੁੱਟੀ ਹੁੰਦੀ ਪਾਣੀ ਦੀ। ਮਾੜਾ ਜਿਹਾ ਨਜ਼ਰ ਮਾਰ ਉੱਧਰ ਨੂੰ, ਟੂਟੀ ਪਰ ਤੇ ਪਾਣੀ ਭਰਿਆ। ਫਿਰ ਚੱਲਦੇ ਆ ਡੰਗਰ ਬੱਕਰੇ ਛੱਡਦੇ ਆ, ਸਬਜ਼ੀ ਧਰ ਲਈਏ।
ਠੀਕ। ਲਓ ਜੀ, ਮਸਾਲਾ ਹੋ ਗਿਆ ਤਾਂ ਆਪਣਾ ਤਿਆਰ। ਜਿਮੀਕੰਦ ਦਾ ਲਾਸਟ ਮਾ ਪੈਣਾ ਨਾ?
ਜਿਮੀਕੰਦ ਪਹਿਲਾਂ ਹੀ ਪੈਂਦਾ, ਪਹਿਲਾਂ ਮਸਾਲਾ ਬਣਦਾ ਤਿਆਰ ਹੋ ਕੇ।
ਉਹੀ ਕਹਿੰਦਾ।
ਟਮਾਟਰ ਪੈਣੇ।
ਮਟਰ ਤੇ ਬਗੈਰ ਵਧੀਆ ਬਣਦਾ ਹੈ।
ਹੈਂ?
ਮਟਰਾਂ ਤੇ ਬਗੈਰ ਵਧੀਆ ਬਣਦਾ ਨਾ।
ਹਰੇ ਮਟਰਾਂ ਤੇ ਬਗੈਰ ਵੀ ਬਣ ਜਾਂਦਾ, ਪਰ ਮਟਰਾਂ ਨਾਲ ਸੋਹਣਾ ਬਣ ਜਾਂਦਾ ਹੋਰ, ਇਹਦੀ ਵਧੀਆ ਲੁੱਕ ਜੀ ਆ ਜਾਂਦੀ ਹਰੇ ਮਟਰ ਪਾ ਕੇ। ਲਓ ਜੀ, ਇੱਧਰ ਮਸਾਲਾ ਰੱਖ ਲਿਆ ਸਾਡਾ ਰਾੜਨ, ਹੁਣ ਪਾਉਂਗੇ ਵਿੱਚ ਟਮਾਟਰ। ਟਮਾਟਰ ਇਹਦੇ ਤੇ ਕੱਟ ਲਈਏ, ਧੋ ਕੇ ਰੱਖੇ ਵੇ ਆ। ਦਾਗ ਜਿਹੇ ਲੱਗ ਗਏ, ਖਾਸੇ ਦਿਨ ਦੇ ਹੋ ਗਏ ਹਨਾ।
ਹੁਣ ਤਾਂ ਖਰਾਬ ਵੀ ਹੋਣ ਲੱਗ ਗਿਆ ਨਾ ਟਮਾਟਰ।
ਸੀਜ਼ਨ ਚਲੇ ਗਿਆ ਨਾ ਟਮਾਟਰਾਂ ਦਾ ਹੁਣ।
ਸੀਜ਼ਨ ਹੋ ਰਿਹਾ ਖਤਮ ਟਮਾਟਰਾਂ ਦਾ।
2 ਕੁ ਕਿਲੋ ਲੈ ਆਣੇ ਤੇ ਰੱਖ ਲੈਣੇ ਲਿਆ ਕੇ ਹਰੇ ਹਰੇ ਜੇ 2 ਕਿਲੋ।
ਹਾਂ।
ਬਥੇਰੇ ਲੱਗੇ ਵੇ ਹਜੇ ਬੂਟਿਆਂ ਨੂੰ ਤਾਂ ਹਨਾ। 2 ਕਿਲੋ ਰੱਖ ਕੇ ਫਿਰ ਕਦੇ ਸਬਜ਼ੀ 'ਚ ਪਾਣੇ ਪੂਣੇ ਹੋਵੇ, ਫਿਰ ਕੰਮ ਆ ਜਾਂਦੇ ਹਨਾ। ਕੋਈ ਸਬਜ਼ੀ ਇਹੀ ਜਿਹੀ ਆ, ਟਮਾਟਰ ਪਾਣੇ ਪੈਂਦੇ ਇਹਦੇ 'ਚ, ਕੋਈ ਇਹੀ ਜਿਹੀ ਆ, ਬਿਨਾਂ ਟਮਾਟਰ ਤੇ ਵੀ ਬਣ ਜਾਂਦੀ ਹੈ। ਕਚੌਲ ਨਹੀਂ ਬਣਦਾ ਬਿਨਾਂ ਟਮਾਟਰਾਂ ਤੇ। ਔਰ ਕਿਆ ਨਾ ਜਿਮੀਕੰਦ ਹੋ ਗਿਆ। ਲਿਪ ਲਿਪੇ ਜੇ ਹੋ ਗਏ ਤੇ ਮੈਂ ਤਾਂ ਕੱਟ ਤੇ ਜ਼ਿਆਦਾ। ਪੱਕ ਕੇ ਥੋੜੇ ਜਿਹੇ ਹਰੇ ਹਰੇ ਜਿਹੇ ਹੋਵੇ, ਜ਼ਿਆਦਾ ਦਿਨ ਚੱਲ ਜਾਂਦੇ, ਜਿਹੜੇ ਪੱਕੇ ਵੇ ਹੁੰਦੇ ਲਿਪ ਲਿਪ ਜੀ ਕਰਨ ਲੱਗ ਜਾਂਦੇ ਫਿਰ। ਆਹ ਪਾਈ ਜਾਵਾਂ ਹਨਾ, ਵਧੀਆ ਬਣ ਜੂਗਾ।
ਪਾ ਦੇ, ਪਾ ਦੇ।
ਹੋਰ ਆ ਦੇਖ, ਇਹ ਵਧੀਆ ਟਮਾਟਰ ਆ, ਥੋੜੇ ਜਿਹੇ ਕਾਠੇ ਆ, ਉਹ ਜ਼ਿਆਦਾ ਲਿਪ ਲਿਪੇ ਹੋ ਗਏ ਪੱਕ ਕੇ।
ਜਿਮੀਕੰਦ ਨਾਲ ਮੱਕੀ ਦੀ ਰੋਟੀ ਬਹੁਤ ਘੈਂਟ ਲੱਗਣੀ ਤੀ ਨਾ।
ਹਾਂ, ਹੁਣ ਮੱਕੀ ਦਾ ਆਟਾ ਦੂਰ ਆ ਤੇ ਡੈਡੀ ਕੋਲ ਨੰਬਰ ਵੀ ਹੈਗਾ, ਜੇ ਤਾਂ ਫੋਨ ਕਰਕੇ ਮੰਗਾਣਾ ਹੋਵੇ ਬੱਸ ਨੂੰ, ਆ ਵੀ ਜਾਣਾ। ਜੋੜ ਜੀ ਜਾਣਾ ਪੈਣਾ ਤਾਰਨ।
ਲਓ ਜੀ, ਟਮਾਟਰ ਗਏ ਪਏ ਮਸਾਲਾ ਨਾ। ਹੁਣ ਇਹਨੂੰ ਥੋੜੀ ਕੁ ਦੇਰ ਐਂ ਹੀ ਛੱਡਣਾ ਪੈਣਾ।
ਹਾਂ, ਆਹ ਕੁੰਡਾ ਧੋ ਕੇ ਪਾਣੀ ਪਾ ਦੇਣਾ। ਹਾਂ। ਬਸ ਫਿਰ ਇਹ ਪੱਕ ਜਾਣੇ। ਢੱਕ ਦੇਣਾ ਉੱਪਰ ਤੇ ਮਸਾਲੇ 'ਚ ਪਾਣੀ ਜਿਹਾ ਪਾ ਕੇ ਤੇ ਟਮਾਟਰ ਐਨ ਬਣ ਜਾਣੀ ਗ੍ਰੇਵੀ ਜੀ ਇਹਨਾਂ ਦੀ, ਬਸ ਫਿਰ ਜਿਮੀਕੰਦ ਟਮਾਟਰ ਪਾ ਦੇਣੇ। ਅੱਛਾ।
ਲਓ ਜੀ, ਹਾਂ, ਪੱਕਣੇ ਨੂੰ ਛੱਡ ਦੇਣੇ ਇਹ ਥੋੜੀ ਕੁ ਦੇਰ।
ਹੁਣ ਇਹਨਾਂ ਢੱਕੂਗੇ ਜੀ ਥੋੜੀ ਦੇਰ।
ਓਨਾ ਮਸਾਲਾ ਐਨ ਬਣ ਜਾਊਗਾ।
ਫਿਰ ਐਨ ਬਣ ਜਾਣਾ ਇਹ ਵਧੀਆ ਤਰੀਕੇ ਨਾਲ। ਬਸ ਫਿਰ ਪਾ ਦੇਣਾ। ਨਾਲੇ ਕੁੰਡਾ ਸਾਫ਼ ਹੋ ਜਾਂਦਾ ਮਸਾਲਾ ਲੱਗਿਆ, ਨਾਲੇ ਟਮਾਟਰ ਪੱਕਣੇ ਨੂੰ ਪਾਣੀ ਪੈ ਜਾਂਦਾ।
ਇੱਧਰ ਨੂੰ ਦੇਖੀ, ਇਹ ਕੜਛੀ ਫੜ ਲਾ। ਕੜਛੀ ਫੜ ਕੇ ਰੱਖ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਅੱਜ ਆਏ ਸੀ ਬਲਦ ਬੱਕਰੀਆਂ ਲੈ ਕੇ ਇੱਧਰ ਚੁਗਾਣ। ਤੇ ਮੌਸਮ ਵੀ ਖਰਾਬ ਹੋ ਗਿਆ ਵਾ, ਐਨ ਬੱਦਲਵਾਈ, ਮੀਂਹ ਆਣੇ ਨੂੰ ਤਿਆਰ ਆ, ਹਵਾ ਚੱਲ ਰਹੀ ਠੰਡੀ। ਪਹਾੜੀਆਂ ਵੱਲੋਂ ਤਾਂ ਧੁੰਦ ਪੈ ਗਈ ਸਾਹਮਣੇ।